ਬਿੱਟੂ ਪ੍ਰਧਾਨ ektaparty ਔਰ ਸਮੁੱਚੀ ektaparty Gurmeet ਲਾਲ ਬਿੱਟੂ ਅਤੇ ਸਾਡੇ ਨਾਲ ਸਤੀਸ਼ ਨਾਹਰ ਜੀ, ਵੀ ਮੈਂ ਸਮਝਦਾ ਕਿ ਸਾਂਝੇ ਤੌਰ ਤੇ ਰੋਡ ਸ਼ੋਅ ਕੱਢਿਆ ਔਰ ਲਗਾਤਾਰ ਵੋਟਰਾਂ ਨੂੰ ਸਮਝਾਇਆ ਜਾ ਰਿਹਾ ਵੀ congress ਕੋਲੋਂ ਬਚੋ, ਅਕਾਲੀਆਂ ਕੋਲੋਂ ਬਚੋ, bjp ਸਮਝੋ ਝਾੜੂ ਤੇ ਪੰਜਾ ਇੱਕੋ ਹੈਗੇ ਆ। ਇਹੀ ਅਸੀਂ ਬੇਨਤੀ ਕਰਦੇ ਹਾਂ ਸ਼ਹਿਰ ਨਿਵਾਸੀਆਂ ਨੂੰ, ਦੇਖੋ ਵੀ 25 ਸਾਲ ਤੋਂ ਆਪਾਂ ਨੂੰ kapurthala Rana Gurjeet Singh ਨੇ ਕੁਛ ਨਹੀਂ ਦਿੱਤਾ। ਅੱਜ ਵੀ ਆਪਾਂ ਜਿਹੜੀ ਸੜਕਾਂ ਤੇ ਖੜੇ ਪਹਿਲੀਆਂ ਦੇਣ ਹੈਗੀਆਂ ਵਾ, ਨਾ ਰਾਣਾ ਗੁਰਜੀਤ ਸਿੰਘ ਨੇ ਕੋਈ ਸੜਕ ਬਣਾਈ, ਨਾ ਕੋਈ ਵਿਕਾਸ ਕੀਤਾ, ਨਾ ਕੋਈ ਬੱਚੇ ਲਵਾਏ, ਨਾ ਕਿਸੇ ਨੂੰ ਨੌਕਰੀ ਲਵਾਇਆ। ਕੀਤਾ ਕੀ ਹੈ? ਜੇ ਇਹ ਕਹਿੰਦਾ ਨਾ ਕਿ ਮੈਂ ਨਸ਼ਿਆਂ ਦੇ ਖਿਲਾਫ ਹੈਗਾ, ਤੇ 25 ਸਾਲਾਂ ਦੇ ਵਿੱਚ kapurthala ਵਿੱਚ ਜਿੰਨੇ ਕਰਪਟ ਨਸ਼ੇੜੀ ਹੈਗੇ ਸੀਗੇ ਜਾਂ ਚਿੱਟਾ ਵੇਚਣ ਵਾਲੇ ਹੈਗੇ ਸੀਗੇ, ਫਿਰ ਇਹਨੇ ਕਿਉਂ ਨਹੀਂ ਮਦਦ ਕੀਤੀ? ਫਿਰ ਇਹਨੇ ਕਿਉਂ ਨਹੀਂ ਜੇਲ੍ਹਾਂ ਸੁੱਟਿਆ? ਇਸ ਕਰਕੇ ektaparty ਨੂੰ ਝੰਡਾ ਜਿਹੜਾ ਬੁਲੰਦ ਕੀਤਾ ਪਿਆ ਵਾ। 2024 ਦੀ ਇਲੈਕਸ਼ਨ ਅਸੀਂ ਸਰਦਾਰ ਪਰਮਜੀਤ ਸਿੰਘ ਨੂੰ ਲਈ ਹੈ ਔਰ 2027 ਦੇ ਵਿੱਚ bhartiaamjantaparty ਔਰ ektaparty ਸਾਂਝੇ ਤੌਰ ਤੇ ਮੈਂ ਸਮਝਦਾ ਇਹਨਾਂ ਲੀਡਰਾਂ ਦੇ ਖਿਲਾਫ ਇਹ ਲੜਾਈ ਅਮੀਰ ਦੀ ਤੇ ਗਰੀਬ ਦੀ ਹੋਊਗੀ। ਜੇ ਵਾਕਈ ਕਹਿੰਦੇ ਅਸੀਂ 25 ਸਾਲ ਤੋਂ ਹੈਗੇ ਆ, ਰਾਣਾ ਗੁਰਜੀਤ ਸਿੰਘ ਨੂੰ ਮੈਂ ਚੈਲੰਜ ਕਰਦਾ, ਬਗੈਰ ਪੈਸੇ ਤੋਂ ਮੇਰੇ ਸਾਹਮਣੇ ਖੜਾ ਹੋ ਕੇ ਦੱਸ ਕਿ ਤੈਨੂੰ ਲੱਗ ਜੂ ਪਰ ਤੈਨੂੰ ਕਿੰਨੀਆਂ ਵੋਟਾਂ ਪੈਂਦੀਆਂ, ਸਾਨੂੰ ਕਿੰਨੀਆਂ ਵੋਟਾਂ ਪੈਂਦੀਆਂ। ਇਹ ਸਾਡੀ kapurthala ਵਾਲਿਆਂ ਨੂੰ ਅਪੀਲ ਹੈਗੀ ਹੈ।
ਜੇ ਗੱਲ ਕਰੀਏ ਪਿਛਲੇ 25 ਸਾਲਾਂ ਤੋਂ ਕਿਸੇ ਵੀ ਪਾਰਟੀ ਵੱਲੋਂ ਕਹਿ ਲਓ ਕਿ ਜਿਹੜੇ ਕਿ ਰਵਾਇਤੀ ਪਾਰਟੀ ਦੇ ਖਿਲਾਫ ਝੰਡਾ ਬੁਲੰਦ ਨਹੀਂ ਕੀਤਾ ਗਿਆ, ਤਾਂ ਤੁਹਾਡੇ ਵੱਲੋਂ ਐਤਕੀ ਤੋਂ ਇਹ ਮਤਲਬ ਕਦਮ ਚੁੱਕਿਆ ਗਿਆ?
ਦੇਖੋ ਜੀ, ਅਸੀਂ ਤੇ ਬਾਰ-ਬਾਰ ਨਸ਼ਿਆਂ ਦੇ ਖਿਲਾਫ ਲੋਕਾਂ ਨੂੰ ਪਹਿਲਾਂ ਵੀ ਅਪੀਲ ਕਰਦੇ ਹਾਂ। 25 ਸਾਲ 'ਚ ਲੋਕ kapurthala ਲੁੱਟਿਆ ਗਿਆ, ਕੁੱਟਿਆ ਗਿਆ ਵਾ। ਹੁਣ ਮੈਂ ਸਮਝਦਾ kapurthala ਨੂੰ ਇੱਕ ਸੁਨਹਿਰੀ ਮੌਕਾ ਹੈਗਾ, ਇਸ kapurthala ਨੂੰ ਆਜ਼ਾਦੀ ਦਵਾਈ ਹੈ। ਜਿੱਦਾਂ 26 ਜਨਵਰੀ ਤੇ 15 ਅਗਸਤ ਤੇ ਆਪਾਂ ਨੂੰ ਆਜ਼ਾਦੀਆਂ ਮਿਲੀਆਂ ਸੀ ਨਾ, ਇਸੇ ਤਰ੍ਹਾਂ ਹੀ ਰਾਣਾ ਗੁਰਜੀਤ ਸਿੰਘ ਨੂੰ ਭੇਜ ਕੇ ਮੈਂ ਸਮਝਦਾ kapurthala ਨੂੰ ਆਜ਼ਾਦੀ ਮਿਲੂਗੀ ਔਰ ਇੱਕ ਨਵਾਂ kapurthala ਇੱਕ ਪੈਦਾ ਹੋਊਗਾ ਔਰ ਨਵਾਂ ਕੋਈ ਐਮਐਲਏ ਪੈਦਾ ਕਰਕੇ ਵਿਕਾਸ ਲਵਾਂਗੇ, ਨੌਕਰੀਆਂ ਬੱਚਿਆਂ ਨੂੰ ਅਸੀਂ ਦਵਾਵਾਂਗੇ। ਇਹ ਸਾਡਾ ਜਿਹੜਾ ਏਜੰਡਾ ਹੈ।
ਹੁਣ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ khadursahib ਦੇ?
ਮੈਂ khadursahib ਦੇ ਵੋਟਰਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ, ਝਾੜੂ ਪੰਜਾ ਇਕੱਠਾ ਵਾ, ਇਹਨਾਂ ਦਾ ਖਾਣਾ ਪੀਣਾ ਇਕੱਠਾ ਹੈਗਾ। ਇਹ ਜਿਹੜੇ ਸਾਥੀਆਂ ਕੋਲ ਬਚ ਕੇ, ਸਾਰੇ ਉਮੀਦਵਾਰਾਂ ਕੋਲ ਬਚ ਕੇ ektaparty ਦਾ ਸੁੱਚਾ ਸਾਫ ਸੁਥਰਾ ਕੈਂਡੀਡੇਟ, ਜੋ ਕਿ ਮੈਂ ਖੁਦ 33 ਸਾਲਾਂ ਸੇਵਾ ਕਰਦਾ, ਸਤੀਸ਼ ਨਾਹਰ ਜਿਹੜਾ ਉਹ 33 ਸਾਲਾਂ ਸੇਵਾ ਕਰਦਾ ਪਿਆ ਵਾ। ਸਾਡੀ ਸੇਵਾ ਨੂੰ ਮੁੱਖ ਰੱਖ ਕੇ ਵੀ ਇੱਕ ਇੱਕ ਵੋਟ ਜਿਹੜੀ khadursahib ਬੇਨਤੀ ਕਰਦਾ ਵੀ ਇੱਕ ਵਾਰੀ ਆਪਾਂ ਨੂੰ ਵੋਟ ਪਾ ਕੇ ਆਪਣੇ ਆਪ ਨੂੰ ਕਾਮਯਾਬ ਕਰਕੇ ਦੇਖੋ, ਫੇਰ ਤੁਹਾਨੂੰ ਲੱਗ ਜੂਗਾ ਪਤਾ ਕਿ ਵਾਕਈ 5 ਸਾਲ ਦੇ ਵਿੱਚ ਹੁਣ ਕੁਝ ਬਦਲਾਅ ਆਇਆ।
ਰੋਡ ਮਾਰਚ ਕਰ ਰਹੇ ਹੋ, ਕੀ ਕਹਿਣਾ ਵਾ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਆਖਦਾ ਵਾਂ। ਮੈਂ ਸਤੀਸ਼ ਕੁਮਾਰ ਨਾਹਰ, bhartiaamjantaparty ਪ੍ਰਧਾਨ, ਜੋ ਅੱਜ ਰੋਡ ਮਾਰਚ ਕਰ ਰਹੇ ਹਾਂ। ਅਸੀਂ ਇਹ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਪਿਛਲੇ 70 72 75 ਸਾਲਾਂ ਤੋਂ ਸਰਮਾਏਦਾਰ ਪਾਰਟੀਆਂ ਨੇ ਰਾਜ ਕੀਤਾ ਵਾ। ਹੁਣ ਜੇ ਲੜਾਈ ਆ ਅਮੀਰ ਤੇ ਗਰੀਬ ਦੀ ਆ। ਹੁਣ ਵੀ ਜਾਗ ਜੋ, ਜੇ ਤੁਸੀਂ kapurthala ਨੂੰ ਜਾਂ ਪੰਜਾਬ ਨੂੰ ਬਚਾਉਣਾ ਵਾ ਤੇ ਜਾ ਕੇ ਇਮਾਨਦਾਰ ਕੈਂਡੀਡੇਟ ਨੂੰ ਵੋਟ ਪਾਓ ਅਤੇ ਲੋਕ ਸਭਾ ਦੇ ਵਿੱਚ ਸਹੀ ਬੰਦੇ ਨੂੰ ਭਜਾਓ।
ਤਾਂ ਰਵਾਇਤੀ ਪਾਰਟੀ ਦੇ ਉੱਤੇ ਤੁਸੀਂ ਕੀ ਆਪਣਾ ਤੁਹਾਡੀ ਟਿੱਪਣੀ ਹੈ?
ਤੁਸੀਂ ਦੇਖੋ, 2 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਆਮ ਆਦਮੀ ਪਾਰਟੀ ਬਣੀ ਔਰ ਮੇਰੇ ਖਿਆਲ ਦੇ ਵਿੱਚ ਪੰਜਾਬ ਦੇ ਵਿੱਚ ਗੁੰਡਾਗਰਦੀ ਸ਼ਰੇਆਮ ਨੰਗਾ ਨਾਚ ਨੱਚ ਰਿਹਾ ਜੀ। ਗੋਲੀਬਾਰੀ ਐਵੇਂ ਚੱਲ ਰਹੀ ਆ ਜਿਵੇਂ ਦੀਵਾਲੀ ਪਟਾਕੇ ਚੱਲਦੇ ਆ। ਨਸ਼ਾਖੋਰੀ ਇੰਨੀ ਵੱਧ ਗਈ ਆ, ਘਰ ਘਰ ਨਸ਼ਾ ਵੇਚ ਰਿਹਾ ਵਾ। ਜਿਹੜਾ ਭਗਵੰਤ ਮਾਨ ਕਹਿੰਦੇ ਮੈਂ 6 ਮਹੀਨੇ ਜਾਂ 7 ਮਹੀਨੇ ਨਸ਼ਾ ਖਤਮ ਕਰ ਦੂੰਗਾ, ਉਹ ਅੱਜ ਮੇਰੇ ਖਿਆਲ 2 ਸਾਲ ਤੋਂ ਉੱਪਰ ਸਮਾਂ ਹੋ ਗਿਆ, ਡਬਲ ਹੋ ਗਿਆ ਵਾ ਔਰ ਗਾਂਹ ਵੀ ਮੇਰੇ ਖਿਆਲ ਨਸ਼ਾ ਵੱਧਦਾ ਜਾਊਗਾ ਜੇਕਰ ਆਪਾਂ ਲੋਕ ਨਾ ਜਾਗਰੂਕ ਹੋਏ ਤਾਂ।
ਪ੍ਰਧਾਨ ਜੀ, ਤੁਹਾਡੀ ਪਾਰਟੀ ਦਾ ਕੈਂਡੀਡੇਟ ਤੁਸੀਂ ਸਾਂਝਾ ਉਮੀਦਵਾਰ ਲਾ ਲੈਣਾ, ਕੀ ਏਜੰਡੇ ਲੈ ਕੇ ਆ ਰਹੇ ਹੋ?
ਸਾਡੇ ਏਜੰਡੇ ਆ ਜੀ ਪਹਿਲਾਂ ਪੰਜਾਬ ਨੂੰ ਖੁਸ਼ਹਾਲ ਬਣਾਉਣਾ, ਲੋਕ ਬੇਰੁਜ਼ਗਾਰ ਰੋਜ਼ਗਾਰ ਦੇਣਾ, ਸਭ ਤੋਂ ਵੱਡੀ ਜਿਹੜੀ ਕੋਹੜ ਇਸ ਟਾਈਮ ਪੰਜਾਬ ਤੇ ਨਸ਼ੇ ਦਾ, ਨਸ਼ੇ ਨੂੰ ਖਤਮ ਕਰਨਾ।
ਹਾਂਜੀ ਪ੍ਰਧਾਨ ਜੀ, ਕਿਹੜਾ ਸਿਨੈਰੀਓ ਤੁਸੀਂ ਐਤਕੀ ਰੈਡੀ ਕੀਤਾ ਹੈਗਾ ਵੀ ਲੋਕਾਂ ਦੇ ਵਿੱਚ ਲੋਕਾਂ ਨੂੰ ਵੋਟ ਪਾਉਣ ਲਈ?
ਵੋਟਰਾਂ ਨੂੰ ਅਪੀਲ ਕਰਦੇ ਆ ਵੀ ਇਹ ਨਸ਼ੇ ਦਾ ਕੋਹੜ ਆ ਜਿਹੜਾ, ਇਹਨੂੰ ਖਤਮ ਕਰਨ ਦੇ ਵਿੱਚ ਜਨਤਾ ਸਾਡਾ ਸਹਿਯੋਗ ਦੇਵੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਨਸ਼ੇ ਦਾ ਕੋਹੜ ਜਿਹੜਾ ਆਪਾਂ ਪੰਜਾਬ ਚੋਂ ਕੱਢ ਸਕੀਏ। ਨਸ਼ੇ ਦਾ ਕੋਹੜ ਵੋਟਰ ਜਨਤਾ ਸਾਥ ਦੇਵੇ ਤੇ ਨਿਕਲੂਗਾ। ਇਹ ਲੀਡਰਾਂ ਨੇ ਪ੍ਰਸ਼ਾਸਨ ਦੇ ਹੱਥ ਬੰਨ੍ਹੇ ਆ। ਜੇ ਲੀਡਰ ਚਾਹਣ ਨਸ਼ਾ 24 ਘੰਟੇ 'ਚ ਖਤਮ ਕਰ ਸਕਦੇ ਆ। ਨਸ਼ਾ ਵਿਕਦਾ ਲੀਡਰਾਂ ਦੀ ਸ਼ਹਿ ਨਾਲ। ਚਿੱਟਾ ਲਿਆਂਦਾ ਮਜੀਠੀਏ ਨੇ। ਦੇਖੋ, ਸਿਮਰਨਜੀਤ ਨੇ ਕਿਹਾ ਸੀ ਕਿ ਸਾਡਾ ਰਵੇ ਕੱਖ ਨਾ, ਐਸੀ ਮਾਲਕ ਨੇ ਸੁਣੀ, ਉਹਨਾਂ ਦਾ ਵਾਕਿਆ ਹੀ ਰਿਹਾ ਹੀ ਕੱਖ ਨਹੀਂ। ਦੇਖੋ, ਨਸ਼ਾ ਕੋਈ ਪੈਦਾ ਕੀਤਾ ਸਰਕਾਰਾਂ ਨੇ, ਪ੍ਰਸ਼ਾਸਨ ਨੂੰ ਖੁੱਲ੍ਹ ਦੇਣ ਤੇ 24 ਘੰਟੇ 'ਚ ਮੈਂ ਸਮਝਦਾ ਨਸ਼ਾ ਪ੍ਰਸ਼ਾਸਨ ਖਤਮ ਕਰ ਸਕਦਾ।
ਤੁਹਾਡੀ ਕੀ ਅਪੀਲ ਆ?
ਸਾਡੀ ਅਪੀਲ ਇਹੋ ਹੀ ਆ ਵੀ ਟਾਰਚ ਦਾ ਨਿਸ਼ਾਨ ਆ, ਇਹਦਾ 1 ਤਰੀਕ ਨੂੰ ਬਟਨ ਦਬਾ ਕੇ ਚਾਨਣ ਕਰ ਦਿਓ ਤੇ ektaparty ਆਉਣ ਵਾਲੇ ਸਮੇਂ 'ਚ ਘਰ ਘਰ ਚਾਨਣ ਕਰ ਦੂਗੀ।